ਦੋਸਤੋ, ਅੱਜ ਜਿਹੜੀ ਤੁਹਾਡੇ ਨਾਲ ਮੈਂ ਸਟੋਰੀ ਸਾਂਝੀ ਕਰਨ ਲੱਗਿਆ ਮੈਂ, ਇਹਦੇ ਵਿੱਚ ਆਪਣੇ ਬੱਚਿਆਂ ਦਾ ਬਹੁਤ ਧਿਆਨ ਰੱਖਣਾ ਤੁਸੀਂ, ਕਿਉਂਕਿ ਇੱਕ ਬੱਚੇ ਦੇ ਕਰਕੇ ਚਾਰ ਅਫਸਰਾਂ ਨੂੰ ਜਿੱਥੇ ਆਪਣੇ ਘਰ ਜਾਣਾ ਪੈ ਗਿਆ, ਉੱਥੇ ਹੀ ਇਹ ਹਰ ਮਾਂ-ਬਾਪ ਦੇ ਲਈ ਧਿਆਨ ਦੇਣ ਵਾਲੀ ਵੀ ਗੱਲ ਹੈ, ਕਿਉਂਕਿ ਬੱਚਿਆਂ ਦੇ ਹੱਥ ਦੇ ਵਿੱਚ ਮੋਬਾਈਲ ਨੇ। ਇਸ ਦੌਰਾਨ ਉਹ ਕਿਹੜੀ ਸਾਈਟ ਦੇ ਉੱਤੇ ਕੀ ਕੁਝ ਕਰ ਰਹੇ ਨੇ, ਕੀ ਦੇਖ ਰਹੇ ਨੇ, ਇਹਦਾ ਵੀ ਜਾਣਕਾਰ ਹੋਣਾ ਮਾਂ-ਬਾਪ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ 17 ਸਾਲ ਦੇ ਬੱਚੇ ਨੇ ਚਾਰ ਅਫਸਰਾਂ ਦੀ ਜਿਹੜੀ ਨੌਕਰੀ ਹੈ ਉਹ ਖਾ ਲਈ ਹੈ। ਹੋਇਆ ਕੀ, ਫਾਜ਼ਿਲਕਾ ਦੀ ਸਟੋਰੀ ਹੈ, ਫਾਜ਼ਿਲਕਾ ਦੀ ਇਹ ਖਬਰ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਬੀਤੀ ਰਾਤ ਵਿਜੀਲੈਂਸ ਨੇ ਫਾਜ਼ਿਲਕਾ ਦੇ ਐਸਐਚਓ ਨੂੰ, ਮੁਨਸ਼ੀ ਨੂੰ ਤੇ ਦੋ ਹੋਰ ਮੁਲਾਜ਼ਮਾਂ ਨੂੰ ਹੈ ਜਿਹੜਾ ਚੁੱਕ ਲਿਆ ਥਾਣੇ ਚੋਂ, ਕਿਉਂਕਿ ਉਹ ਉਸ ਪਰਿਵਾਰ ਤੋਂ ਲੱਖ ਰੁਪਏ ਦੀ ਡਿਮਾਂਡ ਕਰ ਰਹੇ ਸੀ ਜਿਸ ਪਰਿਵਾਰ ਦਾ ਉਹ ਬੱਚਾ ਸੀਗਾ। ਦਰਅਸਲ ਇੱਕ ਬੱਚੇ ਦੀ ਗਲਤੀ ਨੇ ਚਾਰ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਲਾਈਨ ਹਾਜ਼ਰ ਕਰਵਾਤਾ, ਉਹਨਾਂ ਨੂੰ ਸਸਪੈਂਡ ਕਰਵਾਤਾ। ਹੁਣੇ ਹੁਣੇ ਖਬਰ ਆਈ ਹੈ ਕਿ ਐਸਐਸਪੀ ਵੀ ਸਸਪੈਂਡ ਹੋ ਚੁੱਕਿਆ ਵਾ। ਬੱਚੇ ਦੀ ਗਲਤੀ ਕੀ ਸੀ? ਉਹਦੇ ਤੋਂ ਗਲਤੀ ਦੇ ਨਾਲ ਇੱਕ ਪੋਰਨ ਸਾਈਟ ਤੇ ਕਲਿੱਕ ਹੋ ਜਾਂਦਾ ਵਾ। ਇਸ ਦੌਰਾਨ ਜਿਹੜਾ ਸਾਈਬਰ ਸੈੱਲ ਹੈ ਫਾਜ਼ਿਲਕਾ ਦਾ, ਉਸ ਬੱਚੇ ਨੂੰ ਅਰੈਸਟ ਕਰ ਲੈਂਦਾ ਵਾ ਔਰ ਉਸ ਬੱਚੇ ਦੇ ਮਾਪੇ ਤੇ ਪ੍ਰੈਸ਼ਰ ਬਣਾਇਆ ਜਾਂਦਾ ਹੈ ਕਿ 1 ਲੱਖ ਰੁਪਏ ਦੀ ਰਿਸ਼ਵਤ ਹੈ ਜਿਹੜੀ ਉਹਨਾਂ ਨੂੰ ਦਿੱਤੀ ਜਾਵੇ ਤਾਂ ਜੋ ਇਸ ਬੱਚੇ ਨੂੰ ਅਸੀਂ ਛੱਡਾਂਗੇ। ਪਰ ਇਸ ਦੌਰਾਨ ਮਾਪੇ ਜਿਹੜਾ ਅੰਡਰ ਪ੍ਰੈਸ਼ਰ ਹੋ ਜਾਂਦਾ ਹੈ ਤੇ ਸੀਐਮ ਹੈਲਪਲਾਈਨ ਤੇ ਸੀਐਮ ਨੂੰ ਕੰਪਲੇਂਟ ਹੈ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤੁਰੰਤ ਜਿਹੜਾ ਐਕਸ਼ਨ ਲਿੱਤਾ ਜਾਂਦਾ ਵਾ। ਫੌਰੀ ਤੌਰ ਤੇ ਮੋਹਾਲੀ ਤੋਂ ਵਿਜੀਲੈਂਸ ਦੀ ਇੱਕ ਟੀਮ ਹੈ ਜਿਹੜੀ ਤੁਰਦੀ ਹੈ, ਫਾਜ਼ਿਲਕਾ ਪਹੁੰਚਦੀ ਹੈ ਔਰ ਰਾਤੋਂ ਰਾਤ ਐਸਐਚਓ ਨੂੰ, ਥਾਣੇ ਦੇ ਮੁਨਸ਼ੀ ਨੂੰ ਔਰ ਦੋ ਹੋਰ ਮੁਲਾਜ਼ਮਾਂ ਨੂੰ, ਨਾ ਕੇਵਲ ਉਹਨਾਂ ਤੇ ਪਰਚਾ ਦਰਜ ਕੀਤਾ ਜਾਂਦਾ ਬਲਕਿ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਵਾ। ਇਸ ਦੌਰਾਨ ਹੁਣੇ ਹੁਣੇ ਜਿਹੜੀ ਤਾਜ਼ਾ ਖਬਰ ਆ ਰਹੀ ਹੈ ਕਿ ਫਾਜ਼ਿਲਕਾ ਦੇ ਐਸਐਸਪੀ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਸੋ ਇੱਕ ਬੱਚੇ ਦੀ ਗਲਤੀ ਨੇ ਜਿੱਥੇ ਚਾਰ ਅਫਸਰ ਨੇ ਜਿਹੜੇ ਤਕੜੇ, ਨਾ ਕੇਵਲ ਚਾਰ ਬਲਕਿ ਪੰਜ, ਹੁਣ ਪੰਜਵਾਂ ਐਸਐਸਪੀ ਵੀ ਰਲ ਗਿਆ ਨਾ, ਐਸਐਸਪੀ ਸਾਹਿਬ ਨੂੰ ਵੀ ਸਸਪੈਂਡ ਹੋਣਾ ਪੈ ਗਿਆ। ਸੋ ਪੰਜ ਅਫਸਰਾਂ ਦੀ ਤਾਂ ਉਹਨੇ ਇੱਕ ਗਲਤੀ ਨੇ, ਬੱਚੇ ਦੀ ਗਲਤੀ ਨੇ ਪੰਜ ਅਫਸਰਾਂ ਦੀ ਤਾਂ ਨੌਕਰੀ ਹੈ ਜਿਹੜੀ ਉਹ ਦਾਅ ਤੇ ਲਗਾਤੀ ਹੈ। ਦੂਜੇ ਪਾਸੇ ਆਮ ਮਾਂ-ਬਾਪ ਨੂੰ ਵੀ ਹੈ ਜਿਹੜਾ ਇਸ ਸਟੋਰੀ ਤੋਂ ਸੰਗਿਆਨ ਲੈਣ ਦੀ ਜ਼ਰੂਰਤ ਹੈ ਕਿ ਬੱਚੇ ਕਰ ਕੀ ਰਹੇ ਨੇ, ਮੋਬਾਈਲ ਤੇ ਕੀ ਦੇਖ ਰਹੇ ਨੇ, ਗੇਮ ਖੇਲ ਰਹੇ ਨੇ ਜਾਂ ਕੋਈ ਕਿਸੇ ਸਾਈਟ ਤੇ ਦੇਖ ਰਹੇ ਨੇ, ਕਿਉਂਕਿ ਇਸ ਬੱਚੇ ਦੀ ਜਿਹੜੀ ਰਿਪੋਰਟ ਆ ਰਹੀ ਹੈ ਵੀ ਇਹਦੇ ਕੋਲੋਂ ਗਲਤੀ ਦੇ ਨਾਲ ਇੱਕ ਪੋਰਨ ਸਾਈਟ ਤੇ ਕਲਿੱਕ ਹੋ ਗਿਆ ਸੀ, ਜਿਸ ਤੋਂ ਜਿਹੜਾ ਸਾਰਾ ਮਾਮਲਾ ਵਾ ਜਿਸ ਦੀ ਸ਼ੁਰੂਆਤ ਹੁੰਦੀ ਹੈ। ਸਾਈਬਰ ਸੈੱਲ ਹੈ ਜਿਹੜਾ ਇਸ ਦੇ ਪਰਿਵਾਰ ਦੇ ਮਗਰ ਪੈ ਜਾਂਦਾ ਹੈ, ਪਰ ਉਸ ਪਰਿਵਾਰ ਦੇ ਵੱਲੋਂ ਜਦੋਂ ਸੀਐਮ ਦੇ ਨਾਲ ਕੰਪਲੇਂਟ ਕੀਤੀ ਜਾਂਦੀ ਹੈ ਤਾਂ ਭ੍ਰਿਸ਼ਟਾਚਾਰ ਮੁਹਿੰਮ ਦੇ ਦੌਰਾਨ ਹੈ ਜਿਹੜਾ ਇਹ ਸਾਰਾ ਕੁਝ ਖੁਲਾਸਾ ਹੁੰਦਾ ਵਾ ਤੇ ਚਾਰ ਜਿਹੜੇ ਉਸ ਸਾਈਬਰ ਸੈੱਲ ਦੇ ਜਿਹੜੇ ਅਫਸਰ ਸੀਗੇ, ਇਨਕਲੂਡਿੰਗ ਐਸਐਚਓ, ਮੁਨਸ਼ੀ ਤੇ ਦੋ ਹੋਰ ਮੁਲਾਜ਼ਮ ਸੀਗੇ, ਉਹਨਾਂ ਨੂੰ ਸਸਪੈਂਡ ਹੋਣਾ ਪੈ ਗਿਆ ਔਰ ਐਸਐਸਪੀ ਸਾਹਿਬ ਨੂੰ ਵੀ ਸਸਪੈਂਡ ਹੋਣਾ ਪੈ ਗਿਆ ਇਸ ਤਾਜ਼ਾ ਮਾਮਲੇ ਦੇ ਅਨੁਸਾਰ। ਸੋ ਇੱਕ 17 ਸਾਲ ਦਾ ਨਾਬਾਲਗ ਨਾ ਚਾਹੁੰਦੇ ਹੋਏ ਵੀ ਗਲਤੀ ਦੇ ਨਾਲ ਸਾਈਬਰ ਕ੍ਰਾਈਮ ਦੇ ਵਿੱਚ ਫਸ ਗਿਆ। ਹਾਲਾਂਕਿ ਇਹ ਨਾਨ ਸੀਰੀਅਸ ਹੈ ਜਿਹੜਾ ਕੇਸ ਸੀਗਾ, ਪਰ ਗਲਤੀ ਦੇ ਨਾਲ ਉਹਦੇ ਤੋਂ ਪੌਰਨ ਸਾਈਟ ਤੇ ਕਲਿੱਕ ਹੋ ਗਿਆ ਤੇ ਮਾਹਿਰਾਂ ਦਾ ਕਹਿਣਾ ਕਿ ਇਹ ਨਾਨ ਸੀਰੀਅਸ ਮੈਟਰ ਸੀਗਾ, ਨਾਨ ਸੀਰੀਅਸ ਕੇਸ ਸੀਗਾ, ਫਿਰ ਵੀ ਉਸ ਦੀ ਗਲਤੀ ਦੇ ਕਾਰਨ ਉਸ ਦੇ ਹੀ ਮਾਂ-ਬਾਪ ਤੋਂ 1 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ, ਜਿਸ ਤੋਂ ਬਾਅਦ ਸੀਐਮ ਆਫਿਸ ਵੀ ਐਕਸ਼ਨ ਦੇ ਵਿੱਚ ਦੇਖਣ ਨੂੰ ਮਿਲਿਆ। ਵਿਜੀਲੈਂਸ ਦੀ ਟੀਮ ਬਕਾਇਦਾ ਮੋਹਾਲੀ ਤੋਂ ਆਉਂਦੀ ਹੈ। ਫਾਜ਼ਿਲਕਾ ਸਾਈਬਰ ਸੈੱਲ ਦੇ ਐਸਐਚਓ ਮੁਨਸ਼ੀ ਸਮੇਤ ਦੋ ਮੁਲਾਜ਼ਮ ਹੋਰ ਨੇ, ਕੁੱਲ ਚਾਰ ਨੂੰ ਜਿਹੜਾ ਚੁੱਕਿਆ ਜਾਂਦਾ, ਉਹਨਾਂ ਤੇ ਪਰਚਾ ਦਰਜ ਕੀਤਾ ਜਾਂਦਾ। ਇਸ ਤੋਂ ਬਾਅਦ ਇਨਵੈਸਟੀਗੇਸ਼ਨ ਹੁੰਦੀ ਹੈ ਔਰ ਅੱਜ ਦੁਪਹਿਰ, ਯਾਨੀ ਕਿ ਦੂਸਰੇ ਦਿਨ ਦੁਪਹਿਰ ਪਤਾ ਚੱਲਦਾ ਕਿ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਸੋ ਵਿਜੀਲੈਂਸ ਨੇ ਇਹਨਾਂ ਨੂੰ ਰੈੱਡ ਹੈਂਡਡ ਰਿਸ਼ਵਤ ਲੈਂਦੇ ਹੋਏ ਦਬੋਚ ਲਿਆ। ਉਧਰ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਸੀਐਮ ਦਾ ਚਾਹੇ ਭਾਵੇਂ ਕੋਈ ਵੱਡੇ ਤੋਂ ਵੱਡਾ ਰਿਸ਼ਤੇਦਾਰ ਹੋਵੇ, ਚਾਹੇ ਕੋਈ ਛੋਟਾ ਹੋਵੇ, ਚਾਹੇ ਕੋਈ ਵੱਡਾ ਹੋਵੇ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ।